ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਤੁਸੀਂ ਚੈਨਲ ਦੇਖ ਰਹੇ ਹੋ, ਇਹਦੇ ਵਿੱਚ ਹਿੰਦੀ ਦੇ ਵਿੱਚ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਨੇ ਇਤਿਹਾਸ ਦੇ ਬਾਰੇ ਤੇ ਅਠਾਰਾਂ ਸੌ ਸਤਵੰਜਾ ਦੇ ਬਾਰੇ ਇੱਕ ਇਤਿਹਾਸ ਦੱਸਿਆ ਗਿਆ ਵਾ। ਉਹਦੇ ਵਿੱਚ ਤਵਾਇਫਾਂ ਦੀ ਸਟੋਰੀ ਦੱਸੀ ਗਈ ਆ ਤੇ ਵੀਡੀਓ ਦੇ ਥੰਬਨੇਲ ਦੇ ਉੱਪਰ maharani jind kaur ਦੀ ਫੋਟੋ ਲਗਾਈ ਹੋਈ ਆ ਐਜ਼ ਏ ਤਵਾਇਫ। ਉਹਨਾਂ ਨੂੰ ਤਵਾਇਫ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਦੇ ਵੀਡੀਓ ਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਜਲਦੀ ਤੋਂ ਜਲਦੀ ਇਸ ਥੰਬਨੇਲ ਨੂੰ ਰਿਮੂਵ ਕਰ ਦੇਣ, ਕਿਉਂਕਿ ਜੇ ਤੁਸੀਂ ਕਮੈਂਟ ਵੀ ਦੇਖੋਗੇ ਤਾਂ ਕਮੈਂਟਾਂ ਦੇ ਵਿੱਚ ਵੀ ਬਹੁਤ ਸੰਗਤਾਂ ਨੇ ਇਹਨਾਂ ਨੂੰ ਰਿਕੁਐਸਟ ਭੇਜੀ ਆ ਕਿ ਇਹ maharani jind kaur ਨੇ ਤੇ ਇਹਨਾਂ ਦੀ ਫੋਟੋ ਜਿਹੜੀ ਹੁਣੇ ਰਿਮੂਵ ਕਰ ਦੇਵੋ, ਪਰ ਹਲੇ ਤੱਕ ਵੀ ਇਸ ਵੀਡੀਓ ਦੇ ਥੰਬਨੇਲ ਦੇ ਉੱਪਰ ਜਿਉਂ ਦੀ ਤਿਉਂ maharani jind kaur ਦੀ ਫੋਟੋ ਯੂਜ਼ ਕੀਤੀ ਹੋਈ ਪਈ ਹੈਗੀ, ਹਲੇ ਤੱਕ ਨਹੀਂ ਹਟਾਈ ਗਈ ਹੈਗੀ। ਕਿ ਜਦੋਂ ਅਸੀਂ ਆਪਣੇ ਯੂਟਿਊਬ ਦੇ ਜਾਂ ਕਿਸੇ ਹੋਰ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਲਈ ਵੀਡੀਓ ਬਣਾਉਂਦੇ ਹਾਂ, ਕਿਸੇ ਦੀ ਫੋਟੋ ਯੂਜ਼ ਕਰਦੇ ਹਾਂ, ਤਾਂ ਉਸ ਫੋਟੋ ਦੇ ਬਾਰੇ ਸਾਨੂੰ ਹਿਸਟਰੀ ਪਤਾ ਹੋਣੀ ਚਾਹੀਦੀ ਆ ਕਿ ਇਹ ਇੱਕ ਆਮ ਜਿਹੀ ਬਣਾਈ ਗਈ ਆਰਟ ਗੈਲਰੀ ਦੇ ਦੁਆਰਾ ਪਿਕਚਰ ਆ ਗਈ ਕਿਸੇ ਆਮ ਇਨਸਾਨ ਦੀ, ਜਾਂ ਫਿਰ ਇੱਕ ਇਹੋ ਜਿਹੀ ਹਸਤੀ ਆ ਜਿਹੜੀ ਕਿਸੇ ਵੀ ਇਤਿਹਾਸ ਦੇ ਵਿੱਚ ਮਹੱਤਵਪੂਰਨ ਭੂਮਿਕਾ ਰੱਖਦੀ ਆ। ਸੋ ਸਿੱਖਾਂ ਦੇ ਲਈ ਇਹ ਉਹਨਾਂ ਦੀਆਂ ਭਾਵਨਾਵਾਂ ਨੂੰ ਹਰਟ ਕਰਨ ਵਾਲੀ ਫੋਟੋ ਲਗਾਈ ਹੋਈ ਹੈਗੀ ਤੇ ਹਾਲੇ ਤੱਕ ਇਹਨਾਂ ਦੇ ਵੱਲੋਂ ਰਿਮੂਵ ਨਹੀਂ ਕੀਤੀ ਗਈ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਵਾ ਕਿ ਇਹਨਾਂ ਨੂੰ ਇਹ ਨਹੀਂ ਹਟਾਉਣੀ ਚਾਹੀਦੀ? ਕਿਉਂ ਹਰ ਵਾਰ ਸਿੱਖਾਂ ਦੀਆਂ ਹੀ ਭਾਵਨਾਵਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਠੇਸ ਪਹੁੰਚਾਈ ਜਾਂਦੀ ਆ ਸਿਰਫ ਵਿਊ ਲੈਣ ਦੇ ਚੱਕਰ ਦੇ ਵਿੱਚ? ਕਿ ਸਾਨੂੰ ਨਹੀਂ ਪਤਾ ਹੋਣਾ ਚਾਹੀਦਾ ਕਿ ਜੋ ਅਸੀਂ ਵਰਤ ਰਹੇ ਹਾਂ, ਯੂਜ਼ ਕਰ ਰਹੇ ਹਾਂ, ਸਾਨੂੰ ਉਹਦੇ ਬਾਰੇ ਪਹਿਲਾਂ ਪਤਾ ਹੋਵੇ ਕਿ ਫੋਟੋ ਹੈ ਕਿਸ ਦੀ ਆ? ਕਿਉਂਕਿ ਜਦੋਂ maharani jind kaur ਦੀ ਅਸੀਂ ਫੋਟੋ ਕੋਈ ਵੀ ਗੂਗਲ ਤੋਂ ਡਾਊਨਲੋਡ ਕਰਦੇ ਹਾਂ ਤਾਂ ਉੱਥੇ maharani jind kaur ਦੀ ਪਹਿਚਾਣ ਹਮੇਸ਼ਾ ਦੱਸੀ ਜਾਂਦੀ ਆ। ਇਹ ਕੋਈ ਆਮ ਕਿਸੇ ਇਨਸਾਨ ਦੀ ਫੋਟੋ ਨਹੀਂ ਹੈਗੀ ਕਿ ਉਹਦੇ ਬਾਰੇ ਕੈਪਸ਼ਨ ਨਾ ਲਿਖਿਆ ਹੋਵੇ। ਤਾਂ ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਵੀਡੀਓ ਦੇ ਵਿੱਚੋਂ, ਥੰਬਨੇਲ ਦੇ ਵਿੱਚੋਂ ਇਹ ਫੋਟੋ ਰਿਮੂਵ ਕਰਨੀ ਚਾਹੀਦੀ ਆ ਤੇ ਸਾਡੀ ਵੀ ਇਹੀ ਬੇਨਤੀ ਆ ਕਿ ਤੁਸੀਂ ਇਹ ਜਲਦੀ ਤੋਂ ਜਲਦੀ ਜਿਹੜੀ ਫੋਟੋ ਆ ਰਿਮੂਵ ਕਰ ਦੇਵੋ ਤੇ ਆਪਣੇ ਵੀਡੀਓ ਦੇ ਥੰਬਨੇਲ ਨੂੰ ਚੇਂਜ ਕਰ ਦੇਵੋ।